ਹਾਂਜੀ ਸੱਜਣੋ, ਸਵਾਗਤ ਹੈ ਸਾਰਿਆਂ ਦਾ ਨਵੇਂ ਵਲੌਗ 'ਚ। ਤਿੰਨ ਵੱਜ ਚੁੱਕੇ ਨੇ ਸਵੇਰ ਦੇ ਤੇ ਉੱਠੇ ਆਂਗੇ ਹੁਣੀ ਤੇ ਹੋ ਕੇ ਤਿਆਰ ਅੱਜ ਚਾਲੇ ਪਾਉਣੇ ਆ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ। ਤੇ ਚੋਬਰ ਆਪਣੇ ਉੱਠ ਖੜੇ ਨੇਗੇ ਤੇ ਬਾਕੀ ਜੁੜੇ ਰਹੋ ਵਲੌਗ ਦੇ ਐਂਡ ਤੱਕ। ਆਪਾਂ ਨਿਕਲ ਆਉਣਾ ਸਹੀ ਚਾਰ ਵਜੇ ਨੂੰ ਤੁਰ ਪੈਣਾ ਆਪਾਂ ਨੇ। ਜੁੜੇ ਰਹੋ ਸਾਰੇ ਜਾਣੇ। ਉਠਾਉਣੇ ਆ ਬਾਕੀ ਆਪਣੇ ਚੋਬਰਾਂ ਨੂੰ ਭਾਈ। ਤੇ ਬਾਕੀ ਊਂ ਬਹੁਤ ਜੀ ਕਰਦਾ ਹੁੰਦਾ ਯਾਰ ਹਨਾ ਵੀ ਘੁੰਮ ਆਈਏ ਘੁੰਮ ਆਈਏ, ਪਰ ਹੁਣ ਘਾਉ ਮੂੰਹ ਜੇ ਕਰੀ ਜਾਂਦਾ, ਘਰ ਛੱਡ ਕੇ ਸਾਨੂੰ ਜੀ ਨਹੀਂ ਕਰਦਾ ਹੈਗਾ। ਤਾਜ ਨੂੰ ਛੱਡ ਕੇ ਨਹੀਂ ਜਾਣ ਨੂੰ ਜੀ ਕਰਦਾ ਸੀ। ਰਾਤ ਤਾਜ ਸਾਰੀ ਰਾਤ ਮੇਰੇ ਲਈ ਬੈਠਾ ਰਿਹਾ, ਸੌਣ ਵੇਲੇ ਗਿਆ। ਕੱਲ੍ਹ ਨੂੰ ਪਤਾ ਲੱਗ ਗਿਆ ਵੀ ਮਾਮੇ ਨੇ ਜਾਣਾ ਕਿਤੇ, ਮਾਮਾ ਬੈਗ ਪੈਕ ਕਰੀ ਜਾਂਦਾ। ਫਿਰ ਉਹਨੂੰ ਦੇਖ ਕੇ ਮੇਰਾ ਜੀ ਆ ਨਹੀਂ ਯਾਰ, ਹੋਰ ਹੀ ਹੋਈ ਜਾਂਦਾ ਸੀਗਾ। ਫਿਰ ਮੈਂ ਘਰੇ ਵੀ ਕਿਹਾ, ਮੈਂ ਇਹਨੂੰ ਮੈਂ ਲੈ ਜਾਂਦਾ ਨਾਲ ਹੀ। ਘਰਦੇ ਕਹਿੰਦੇ ਵੀ ਔਖਾ ਹੋਊਗਾ, ਚਲੋ ਗਾਂਹ ਵਾਲੇ ਦਸਵੇਂ ਮਹੀਨੇ 'ਚ ਅੱਠਵੇਂ 'ਚ ਜਦੋਂ ਦੁਬਾਰੇ ਸਲਾਹ ਬਣੀ ਉਦੋਂ ਲੈ ਕੇ ਚੱਲਾਂਗੇ ਉਹਨੂੰ। ਬਾਕੀ ਸੁੱਤਾ ਪਿਆ ਹੁਣ ਤਾਂ ਉਹ, ਤਿੰਨ ਵਜੇ ਨੇ ਸਵੇਰ ਦੇ, ਬਾਰਾਂ ਜੂਨ ਹੈ ਅੱਜ। ਹੁੰਨੇ ਆ ਰੈਡੀ ਬਾਕੀ ਤੇ ਚੱਲਦੇ ਆ ਫਿਰ। ਲੋ ਵੀ ਸੰਗਤੋ, ਤਿਆਰ ਹੋ ਚੁੱਕੇ ਆ, ਇੱਧਰ ਸਮਾਨ ਰੱਖ ਲਿਆ ਪੂਰਾ ਤੇ ਬਾਕੀ ਦੋ ਚੋਬਰ ਆਪਣੇ ਰਸਤੇ 'ਚ ਬੈਠਣਗੇ ਆਪਣੇ ਨਾਲ। ਸੰਗਤਾਂ ਤਿਆਰ ਬਾਰ ਤਿਆਰ ਨੇ। ਹਾਂਜੀ ਸੰਗਤੋ। ਹੂੰ ਅੰਮ੍ਰਿਤ ਵੇਲਾ ਹੋਇਆ ਹੋਇਆ। ਚੰਗਾ ਮਾਂ। ਹਾਂਜੀ ਸੰਗਤੋ, ਚਾਲੇ ਲੱਗਿਆ ਪਾਉਣ। ਕਾਲੇ ਬਲਾ ਜੈਕਾਰਾ ਬਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਮਿਹਰ ਰੱਖੀ ਭਾਈ ਓਏ ਸਾਡੇ ਤੇ, ਸੁੱਖੀ ਸਾਂਦੀ ਜਿਵੇਂ ਜਾਂਦੇ ਆ ਉਵੇਂ ਹੀ ਵਾਪਸ ਆ ਜਾਈਏ।
ਬਾਬਾ ਅੰਗ ਸੰਗ ਹੋ ਕੇ ਯਾਤਰਾ ਸਫਲੀ।
ਤੇ ਬਾਕੀ ਕਿਰਪਾ ਤਾਂ ਆਪਣੇ ਤੇ ਪਹਿਲਾਂ ਦੀ ਆ ਬਹੁਤ ਮਾ- ਪ੍ਰਮਾਤਮਾ ਦੀ ਹਨਾ। ਸੀਟ ਆਪਣੀ ਕੋਈ ਉਹ ਆ।
ਲੋਕ ਨਹੀਂ ਲੱਗਿਆ ਹੋਣਾ ਕੋਈ ਸੀਟ ਦਾ।
ਅੱਜ ਤਰੀਕ ਹੋ ਗਈ ਆ ਬਾਰਾਂ ਜੂਨ, ਸਮਾਂ ਤੁਸੀਂ ਦੇਖ ਸਕਦੇ ਹੋ ਚਾਰ ਵੱਜ ਕੇ ਬਾਰਾਂ ਮਿੰਟ ਹੋ ਚੁੱਕੇ ਨੇ ਹਨਾ। ਤੇ ਸ਼ਾਮ ਤੱਕ ਆਪਣੀ ਹਿੰਮਤ ਰਹੂਗੀ ਵੀ ਆਪਾਂ ਗੱਡੀ ਅਹ, ਗੋਬਿੰਦ ਘਾਟ ਤੋਂ ਸੱਤਰ ਸੌ ਕਿਲੋਮੀਟਰ ਉਹਨਾਂ ਲਾ ਦਈਏ। ਤੇ ਗੋਬਿੰਦ ਘਾਟ ਆਪਾਂ ਹੁਣ ਕਈ ਸਾਲਾਂ ਤੋਂ ਤਾਂ ਨਹੀਂ ਰਹਿੰਦੇ ਹੈਗੇ, ਜਦੋਂ ਦਾ ਉੱਥੇ ਬੱਦਲ ਜਿਹਾ ਫਟਿਆ ਨਾ, ਉਦੋਂ ਬਾਅਦ ਫਿਰ ਉਹ ਤਾਂ ਮਨ ਨਹੀਂ ਕਰਦਾ ਯਾਰ ਵੀ ਹਨਾ ਗੱਡੀ ਲਾ ਦਈਏ, ਕਈ ਵਾਰ ਪਤਾ ਨਹੀਂ ਹੁੰਦਾ ਅਣਹੋਣੀ ਦਾ ਨਾ। ਆਪਾਂ ਤਾਂ ਕਹਿਣਾ ਪਰਮਾਤਮਾ ਕਰੇ ਕਾਹਨੂੰ ਇਹੋ ਜਿਹੀ ਕਰੇ ਉਹ ਹੋਵੇ, ਮਾੜਾ ਸਮਾਂ ਹੋਵੇ। ਤੇ ਉਸ ਤੋਂ ਬਾਅਦ ਫਿਰ ਆਪਾਂ ਪਹਿਲਾਂ ਆਪਾਂ ਗੋਬਿੰਦ ਘਾਟ ਦੀ ਰਹਿੰਦਾ ਸੀ, ਮੈਂ ਨੌਵੀਂ ਵਾਰੀ ਜਾ ਰਿਹਾ, ਅੱਠਵੀਂ ਨੌਵੀਂ ਵਾਰ ਹੋਣਾ, ਹਰ ਇੱਕ ਸਾਲ ਹੀ ਜਾਂਦਾ ਮੈਂ। ਤੇ ਬਾਕੀ ਕੋਸ਼ਿਸ਼ ਰਹੂ ਆਪਣੀ ਗੱਡੀ ਖਿੱਚ ਕੇ ਲਾਈਏ ਵੀ ਉਹ ਥੋੜ੍ਹਾ ਜਿਹਾ ਜਿਹੜਾ ਦੋ ਤਿੰਨ ਘੰਟੇ ਸਵੇਰੇ ਸਫ਼ਰ ਕਰਕੇ ਕੱਲ੍ਹ ਨੂੰ ਫਿਰ ਗੱਡੀ ਲਾ ਕੇ ਗਾਹਾਂ ਪੈਦਲ ਯਾਤਰਾ ਕਰੀਏ। ਤੇ ਦੋ ਗੱਭਰੂ ਆਪਣੇ ਰਸਤੇ 'ਚੋਂ ਲੈਣੇ ਨੇ, ਲਵਪ੍ਰੀਤ ਆ ਤੇ ਵਿੱਕੀ ਆ। ਤੇ ਬਾਕੀ ਸਾਡੇ ਪਹਿਲਾਂ ਗੱਡੀਆਂ ਤਿੰਨ ਤਿਆਰ ਹੋ ਗਈਆਂ ਸੀ, ਆਉਂਦੇ ਆਉਂਦੇ ਦਿਨ ਪਹਿਲਾਂ ਦਿਨ ਵੱਧ ਗਏ, ਲਵਲੀ ਕਰਕੇ ਬਸ ਸਾਰਾ ਸਿਸਟਮ ਹੀ ਵਿਗੜ ਗਿਆ। ਦੋ ਬੰਦੇ ਰਾਤ ਜਵਾਬ ਦੇ ਗਏ, ਗੱਡੀ ਜਾਣੀ ਸੀ ਇੱਕ ਹੋਰ। ਫਿਰ ਅਸੀਂ ਵੀ ਚਾਰ ਹੀ ਸੀ ਆਪਦੇ ਵਾਲੀ ਗੱਡੀ 'ਚ, ਫਿਰ ਇੱਕੋ ਬੰਦੇ ਨੂੰ ਅਸੀਂ ਆਖਿਆ ਵੀ ਤੈਨੂੰ ਅਸੀਂ ਸੈੱਟ ਕਰ ਲਾਂਗੇ, ਸਾਡੇ ਨਾਲ ਹੀ ਚੱਲ। ਤੇ ਚਲੋ ਬਾਕੀ ਆਪਣੇ ਮਿੱਤਰ ਬਹੁਤ ਗਏ ਹੋਏ ਨੇ, ਮਿੱਤਰ ਪਿਆਰੇ ਸਾਰੇ ਹੀ ਜਾ ਰਹੇ ਨੇ ਇਸ ਟਾਈਮ। ਕਾਲੇ ਦੇ ਵੀ ਮਿੱਤਰ ਗਏ ਨੇ, ਲਾਡੀ ਦੇ ਵੀ। ਬਾਕੀ ਮਿਲਦੇ ਆ ਤੇ ਵਾਹਿਗੁਰੂ ਮਿਹਰ ਕਰੇ। ਉਹ ਬਣਾਉਣਾ। ਹਾਂਜੀ, ਸਾਡਾ ਚੌਥਾ ਬੰਦਾ ਆ ਚੁੱਕਿਆ, ਲਵਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਲੌਗ ਵਾਲਿਆਂ ਨੂੰ, ਨਾਲ ਜੁੜੇ ਰਹੋ।
ਬਲੌਗ ਕੋਈ ਹਾਸਾ ਮਜ਼ਾਕ ਨਹੀਂ, ਮਾੜਾ ਮੋਟਾ ਹਾਸਾ ਮਜ਼ਾਕ ਚੱਲੂ।
ਇੱਕ ਬੰਦਾ ਉੱਤੇ ਖੜਾ ਹੈ।
ਸੈੱਟ ਕਰੋ ਸਮਾਨ ਭਾਈ ਫੌਜੀ ਸਾਹਿਬ ਦਾ,
ਆ ਉਰੇ ਲਾ ਦੇ ਆ ਤਾਂ ਉਰੇ ਲਾ ਦੇ।
ਲੰਗਰ ਨੂੰ ਰੱਖ ਲਿਓ। ਓਏ ਐ ਕਰ, ਬੈਕ ਸਾਈਡ ਹੀ ਲਾ ਲਾ ਡਿੱਗੀ ਦੇ।
ਸਮਾਨ ਆ ਕੱਢਣਾ ਤਾਂ ਨਹੀਂ ਮੁੜ ਕੇ?
ਕਿਵੇਂ ਨਾ ਹੁਣ ਤਾਂ ਕੀ ਕੱਢਣਾ, ਬਸ ਉਹਦੀ ਸਾਰੇ ਇਕੱਠੇ ਕੱਢਾਂਗੇ।
ਚਲੋ ਜੀ, ਵਿੱਚ ਹੀ ਰਹਿ ਗਿਆ, ਉਹਨੂੰ ਗਾਹਾਂ ਲੈਨੇ ਆਪਾਂ ਭਵਾਨੀਗੜ੍ਹ ਜਾਂ ਘਰਾਚੋਂ ਤੋਂ। ਚੱਲ ਚੰਗਾ ਮਿੱਤਰਾ, ਖਿਆਲ ਰੱਖੀ ਆਪਦਾ ਤੇ ਨਾਲੇ ਬਾਪੂ ਦਾ ਹੈ।
ਮਿਸ you ਠੀਕ ਹੈ ਬਾਈ।
ਮਿਲ ਕੇ ਜਾਣਾ ਜ਼ਰੂਰੀ ਸੀ ਭਾਈ ਸਾਡੇ ਚੋਬਰ ਨੂੰ।
ਮਿਸ you ਮਿਸ you
ਓਏ, ਇਹ ਵੀ ਕਿਸੇ ਦੀ ਹੈ ਨਾ ਝੂਠੀ ਸਹੁੰ ਖਾਈ ਹੋਈ ਹੈ ਇਹਨੇ ਵੀ
ਹੈ
ਰੰਗ ਦੀ
ਹਾਂ ਹਾਂ, ਸਹੀ ਗੱਲ ਹੈ, ਸਹੀ।
ਝੂਠੀ ਸਹੁੰ ਖਾਈ ਹੋਈ ਹੈ ਨਾ ਇਹ ਵੀ।
ਹਾਂ, ਮਿਸ you. ਠੀਕ ਹੈਗਾ, ਕੋਈ ਨਾ ਲੈ ਕੇ ਚੱਲਾਂਗੇ ਆ ਗਈ।
ਤੇ ਚੱਲ ਬਾਪੂ ਸਾਡੇ ਆਉਂਦੇ ਨੂੰ ਬਾਪੂ ਨੂੰ ਐਨ ਸਾਡੇ ਆਉਂਦੇ ਨੂੰ ਬਾਪੂ ਸਬਜ਼ੀ ਨੂੰ ਪਾਣੀ ਲਾਉਂਦਾ ਹੋਊ, ਆ ਕੇ ਦੇਖਣਾ ਹੈਗਾ।
ਠੀਕ ਹੈ, ਠੀਕ ਹੈ, ਬਾਏ।
ਠੀਕ ਆ, ਚੱਲ ਠੀਕ ਆ, Okay, bye bye.
Okay, bye.
ਸੰਗਤੋ, ਸਾਡਾ ਪੰਜਵਾਂ ਬੰਦਾ ਵਿੱਕੀ,
ਲਿਆ ਫੜਾ ਕਿੱਥੇ ਆ?
ਹਾਈ, I hope ਸਾਰੇ ਤੁਸੀਂ ਵਧੀਆ ਹੋਵੋਗੇ।
ਵਧੀਆ ਵਧੀਆ ਹੋਵੋਗੇ। ਤੇ ਇਹ ਨਾਗਰੇ ਤੋਂ ਬਾਈ ਚੋਬਰ ਸਾਡਾ, ਮੇਰੀ ਮਾਤਾ ਦੇ ਨਾਨਕਿਆਂ ਤੋਂ। ਤੇ ਪਿਛਲੀ ਵਾਰੀ ਵੀ ਗਿਆ ਸੀ, ਪਰ ਐਤਕੀ ਕੁਛ ਕਾਰਨਾਂ ਕਰਕੇ ਪਹਿਲਾਂ ਬੰਦੇ ਰੈਡੀ ਹੋ ਗਏ ਸੀ ਹਨਾ ਓਏ, ਰਾਤ ਮੌਕੇ ਤੇ ਜਵਾਬ ਦੇ ਗਏ।
ਹਾਂਜੀ ਹਾਂਜੀ।
ਫਿਰ ਇਹਨੂੰ ਮੈਂ ਕਿਹਾ ਤੂੰ ਕੋਈ ਨਹੀਂ ਮੇਰੇ ਨਾਲ ਹੀ ਚੱਲ, ਫਿਰ ਆਪਾਂ ਸੈੱਟ ਕਰ ਲਾਂਗੇ ਸਿਸਟਮ ਗੱਡੀ 'ਚ। ਨਹੀਂ ਸਾਡੀਆਂ ਦੋ ਗੱਡੀਆਂ ਜਾਣੀਆਂ ਸੀਗੀਆਂ।
ਦੋ ਗੱਡੇ ਜਾਣੇ ਸੀ।
ਤੇ ਚਲੋ ਬਾਕੀ
ਫੋਰ ਬਾਈ ਫੋਰ ਲਵਾਤਾ ਸੀ ਉਹਦੇ।
ਮਿਲਦੇ ਆਂ, ਬਲੌਗ 'ਚ ਜੁੜੇ ਰਹੋ ਐਂਡ ਤੱਕ। ਤੁਹਾਨੂੰ ਆਪਾਂ ਤਿੰਨ ਸਟੇਟਾਂ ਕ੍ਰਾਸ ਕਰਕੇ ਫੇਰ ਜਾਣਾ, ਹਰਿਆਣਾ, ਯੂਪੀ, ਉੱਤਰਾਖੰਡ ਤੇ ਹਰਿਦੁਆਰ ਰਸਤੇ 'ਚ ਆਉਣਾ। ਤੇ ਬਣੇ ਰਹਿਓ। ਦੋ ਸੌ ਅੱਸੀ ਕਿਲੋਮੀਟਰ ਰਿਸ਼ੀਕੇਸ਼ ਪੈਣਾ ਆਪਾਂ ਨੂੰ ਇੱਥੋਂ ਸੰਗਰੂਰ ਤੋਂ, ਆ ਦੋ ਸੌ ਅੱਸੀ ਤੋਂ ਤਿੰਨ ਸੌ ਦੇ ਵਿੱਚ, ਦੋ ਸੌ ਅੱਸੀ ਗਾਹਾਂ ਪਹਾੜੀ ਏਰੀਆ ਪੈ ਜਾਣਾ ਆਪਾਂ ਨੂੰ ਉਨਾ ਹੀ ਹਨਾ। ਤੇ ਬਾਕੀ ਜੁੜੇ ਰਹਿਓ, ਐਨ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦਿੰਦੇ ਜਾਵਾਂਗੇ। ਲਓ ਜੀ ਸੱਜਣੋ, ਟੈਂਕੀ ਫੁੱਲ ਕਰਾ ਛੱਡੀ ਹੈ ਗੱਡੀ ਦੀ, ਕਹਿੰਦੇ ਦੇਖਦੇ ਆਂ ਕਿੰਨੇ ਦਾ ਤੇਲ ਪਊਗਾ?
ਪਾ ਦਿਓ ਆ ਪੰਜ ਪਚਵੰਜਾ ਦਾ।
ਕੋਈ ਨਹੀਂ, ਚੈੱਕ ਕਰਾਉਣੇ ਆ ਤੁਹਾਨੂੰ ਕਿੰਨੇ ਦਾ ਪਊ। ਹਾਂਜੀ ਸੰਗਤ, ਚੜ੍ਹਦੀ ਕਲਾ ਚੋ
ਹਾਂ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ।
ਆ ਪਟਿਆਲੇ ਪਹੁੰਚਣ ਵਾਲੇ ਆ। ਲਓ ਬਈ ਮਿੱਤਰੋ, ਉਣੰਜਾ ਸੌ ਨਾ ਡੁੱਲੂਗਾ, ਰਹਿਣ ਦੇ, ਉਣੰਜਾ ਸੌ ਪੰਜਾਹ ਦਾ ਕਰਾ ਲਾ ਸੈੱਟ ਆ, ਉਣੰਜਾ ਸੌ ਪੰਜਾਹ ਦਾ।
ਬਸ ਪੰਜਾਹ ਜਾਂ
ਬਸ
ਕਿੰਨੇ ਦਾ ਹੋਇਆ?
ਸਾਢੇ ਉਣੰਜਾ ਸੌ ਦਾ ਤੇਲ ਪੈ ਗਿਆ ਭਾਈ ਰਾਣੀ ਚ ਆਪਣੀ ਚ।
ਜੈ ਜੈਕਾਰ, ਜੈ ਜੈਕਾਰ।
ਠੀਕ ਹੈ ਜੀ।
ਇੱਧਰ ਚੈੱਕ ਕਰ ਸਕਦੇ, ਚਮਕਾ ਮਾਰਦਾ ਸਾਡਾ ਚੋਬਰ। ਮੁੰਡਾ ਹਟਦਾ ਨਹੀਂ, ਕਹਿੰਦਾ ਮੈਂ ਪੰਜ ਹਜ਼ਾਰ ਦਾ ਪੂਰਾ ਕਰਾ ਕੇ ਹਟਣਾ ਗਾ। ਫੇਰ ਜੇ ਡੁੱਲ ਗਿਆ ਲਾਡੀ, ਅੱਜ ਚਪੇੜਾਂ ਤੇਰੇ ਪੈਣੀਆਂ ਨੇ, ਮੈਂ ਤੈਨੂੰ ਦੱਸਤੀ ਗੱਲ।
ਜੇ ਡੋਲੇ ਗਿਆ ਪੁੱਤ।
ਲਓ ਜੀ, ਇਹ ਬਸ ਬੇਵਾਹ ਹੁਣ ਤਾਂ, ਹੁਣ ਤਾਂ ਬੇਵਾਹ ਹੋ ਗਈ ਬਾਈ, ਰਹਿਣ ਦੋ।
ਨਾ ਇਹਦਾ ਕਰ ਲਾ ਮੈਂ ਬਾਤ ਪੰਜ ਮਿੰਟ ਦਾ ਕੰਮ ਮਾੜਾ ਜਿਹਾ।
ਮਰਜ਼ੀ ਆ ਤੁਹਾਡੀ, ਆਪਾਂ ਤਾਂ ਕੀ ਕਹਿ ਸਕਦੇ ਆ।
ਬਸ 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 ਬਸ।
ਚੱਲ ਸੇਵਕਾ ਡੋਲਤਾ ਲੈ।
ਨਾ
ਥੱਲੇ ਵਗ ਗਿਆ।
ਲਓ ਜੀ, ਸਾਡਾ ਅੰਕਲ ਪੂਰਾ ਘੈਂਟ ਹੈ, ਕਹਿੰਦਾ ਚੱਕੋ ਫੋਨ, ਆਪੇ ਹੀ ਕਰ ਦੋ ਸਬਸਕ੍ਰਾਈਬ, ਕਹਿੰਦਾ ਮੇਰਾ ਫੋਨ ਚੱਕੋ। ਕਿਹੜਾ ਬੰਦਾ ਫੋਨ ਫੜਾਉਂਦਾ ਕੋਈ ਫੋਨ? ਬੰਦਾ ਕੋਈ ਨਹੀਂ ਫੜਾਉਂਦਾ ਹੈਗਾ। ਅਗਲਾ ਕਹਿੰਦਾ ਮੇਰੀ ਸੌ ਪ੍ਰਾਈਵੇਸੀ ਹੈ ਫੋਨ 'ਚ। ਤੇ ਟੈਂਕੀ ਫੁੱਲ ਕਰਾ ਲਈ ਆ, ਹੁਣ ਛੇਤੀ ਲੋੜ ਨਹੀਂ ਹੈਗੀ, ਹੁਣ ਪਹਾੜਾਂ 'ਚ ਜਾ ਕੇ ਫੁੱਲ ਕਰਾਵਾਂਗੇ।
ਤੇ ਮੈਨੂੰ ਕਹਿ ਦੂਗਾ ਵੀ ਯਾਰ ਆਹ ਲੈ ਤੀਹ ਹਜ਼ਾਰ ਰੁਪਇਆ ਪੰਜਾਹ ਹੈ ਨਹੀਂ।
ਲਓ ਜੀ, ਅੰਬਾਲੇ ਪਹੁੰਚ ਚੁੱਕੇ ਆ ਮਿੱਤਰੋ।
ਹਾਂ, ਮੈਨੂੰ ਉਹ ਉਹਨੂੰ
ਅੰਬਾਲੇ ਤੋਂ ਮੁੜਨਾ ਪਿਆ ਆਪਾਂ ਨੂੰ ਸਹਾਰਨਪੁਰ, ਰੁੜਕੀ,
ਦੁਕਾਨਦਾਰ ਬਾਣੀਆਂ ਨੇ ਕੰਮ ਕਰਾ ਦਿੰਦਾ।
ਹਰਿਦੁਆਰ, ਇੱਧਰ ਹੀ ਜਾਣਾ ਆਪਾਂ ਨੇ।
ਲੈ ਤੀਹ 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 ਰੁਪਏ ਦੀ ਕਿੱਡੀ ਵੱਡੀ ਗੱਲ ਆ, ਪੰਜਾਹ ਰੁਪਏ ਦੀ ਕਿੱਡੀ ਵੱਡੀ ਗੱਲ ਆ।
ਦੋ ਸੌ ਕਿਲੋਮੀਟਰ ਰਹਿੰਦਾ ਇੱਥੋਂ ਅਜੇ। ਅੰਬਾਲੇ ਪਹੁੰਚ ਚੁੱਕੇ ਆ, ਤੁਰੇ ਸੀ ਸਾਢੇ ਚਾਰ, ਸਾਢੇ ਛੇ ਵੱਜ ਗਏ ਨੇ,
ਮੈਨੂੰ ਕਹੂਗਾ ਅਗਲਾ ਪਤਾ ਪਿੱਛੋਂ ਪਿੱਛੋਂ ਕੀ ਕਹਿੰਦਾ ਅਗਲਾ ਡਰਾਈਵਰ ਨੇ ਖਾਣੇ ਪਾਣੀ ਤਾਂ ਕੁਝ ਨਹੀਂ।
ਖਿੱਚੀ ਜਾਂਦੇ ਆਗੇ। ਹੂੰ ਪਹੁੰਚ ਚੁੱਕੇ ਆਂਗੇ ਆਪਾਂ ਸਹਾਰਨਪੁਰ ਤੇ ਦੋ ਸੌ ਵੀਹ ਕਿਲੋਮੀਟਰ ਆ ਗਏ ਆਪਾਂ ਪਿੰਡੋਂ ਹੁਣ ਤੱਕ ਤੇ ਅੱਠ ਵੱਜ ਚੁੱਕੇ ਨੇ। ਸਾਢੇ ਚਾਰ ਵਜੇ ਤੁਰੇ ਸੀਗੇ, ਅੱਠ ਵਜੇ, ਸਾਢੇ ਤਿੰਨ ਘੰਟੇ ਦੇ ਦੋ ਸੌ ਵੀਹ ਕਿਲੋਮੀਟਰ ਆ ਗਏ। ਕਹਿੰਦੇ ਚੋਬਰ ਕਿਉਂ ਮੁੰਡੇ, ਕਰਤੀ ਸੈਟਿੰਗ?
ਹਾਂ ਹੀ ਕਰਤੀ, ਐਨ ਸੈੱਟ ਕਰਤੀ।
ਜਾਓ ਜਾ ਆਓ। ਤੇ ਚਾਹ ਚੂ ਪੀਨੇ ਆ ਗਏ ਹੁਣ ਇੱਥੇ ਬਹਿ ਕੇ। ਦੇਖੋ ਤੁਸੀਂ, ਐ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ ਜੀ।
ਕਾਲਾ ਹੀ ਬਲੌਗ ਬਣਾਉਂਦੇ ਹੋਏ। ਕਾਲੇ ਕਿਹੜਾ ਫੋਨ ਆ ਇਹ?
ਕਾਲਾ ਕਾਲੇ ਨੇ ਵਲੌਗਿੰਗ ਸ਼ੁਰੂ ਕਰ ਲਈ ਜੀ।
ਆਹ ਉਹ ਆਊ ਬਲੈਕ ਐਂਡ ਵਾਈਟ ਹੀ ਆ।
ਤੇ ਚਾਹ ਚੂ ਪੀਨੇ ਯਾਰ, ਰੋਟੀ ਤਾਂ ਗਾਹਾਂ ਖਾਵਾਂਗੇ, ਫਿਰ ਨੀਂਦ ਆਉਣ ਲੱਗ ਜਾਣੀ। ਹਾਂਜੀ ਸੰਗਤੋ, ਸਾਹਮਣੇ ਪਹਾੜਾਂ ਦੇ ਦਰਸ਼ਨ ਹੋਣ ਲੱਗ ਗਏ ਭਾਈ ਓਏ, ਵੀਡੀਓ 'ਚ ਸ਼ਾਇਦ ਨਹੀਂ ਦਿਖਦੇ। ਹਰਿਦੁਆਰ ਪਹੁੰਚਣ ਵਾਲੇ ਆ, ਟ੍ਰੈਫਿਕ ਬਹੁਤ ਜ਼ਿਆਦਾ ਆ ਯਾਰ ਇੱਥੇ। ਹਾਂ ਵੀ ਮੁੰਡਿਓ, ਥੱਕੇ ਤਾਂ ਨਹੀਂ?
ਹਾਂਜੀ। ਨਾ ਨਾ ਬਾਈ, ਚੱਕੀ ਕਿੱਥੇ?
ਸਾਡਾ ਇੱਕ ਬੰਦਾ ਗਾਇਬ ਹੋ ਗਿਆ ਯਾਰ, ਪਿੱਛੇ ਜਾ ਬੈਠਿਆ।
ਪਤਾ ਨੀ ਕਿੱਧਰ ਭੱਗ ਗਿਆ ਯਾਰ ਉਹ।
ਤੇ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਤੇ ਬਾਕੀ ਆਪਦਾ ਧਿਆਨ ਰੱਖਿਆ ਕਰੋ। ਰੁੜਕੀ ਤੋਂ ਜਦੋਂ ਹਰਿਦੁਆਰ ਨੂੰ ਆਉਣੇ ਹੋ ਨਾ, ਕੈਮਰੇ ਲੱਗੇ ਹੋਏ ਨੇ ਸਪੀਡ ਵਾਲੇ, ਸਾਰੇ ਕਾਹੇ ਦੇ ਨੇ, ਬੈਲਟਾਂ ਵਾਲੇ ਯਾਰ।
ਕਿਤੇ ਦੇਖਿਓ ਕਿਤੇ ਚੋਪੜੇ ਜਾਇਓ
ਹਾਂ, ਧਿਆਨ ਰੱਖਿਓ ਆਪਦਾ, ਫਿਰ ਕਹੋਗੇ ਲੈਟਰੀ ਨਿਕਲ ਗਈ ਚੰਗੀ ਜੀ।
ਤਾਂ ਧਿਆਨ ਨਾਲ। ਇਹੋ ਜਿਹਾ ਕੁਛ ਨਹੀਂ ਬੋਲਣਾ ਹੈਗਾ ਆਪਣੇ, ਕੰਟਰੋਲ ਰੱਖੋ। ਇਹ ਬਾਬਿਆਂ ਵਾਲੇ ਪਾਸੇ ਆਏ ਹੋਏ ਆਪਾਂ। ਤੇ ਬਾਕੀ ਰਿਸ਼ੀਕੇਸ਼ ਪਹੁੰਚ ਕੇ ਮੱਥਾ ਟੇਕਦੇ ਹਾਂ ਤੇ ਲੰਗਰ ਵੀ ਉੱਥੇ ਹੀ ਛਕਾਂਗੇ। ਤੀਹ ਕਿਲੋਮੀਟਰ ਹੈਗਾ ਸਾਰਾ ਰਿਸ਼ੀਕੇਸ਼। ਸੜਕਾਂ ਬਹੁਤ ਘੈਂਟ ਬਣੀਆਂ ਹੋਈਆਂ ਨੇ। ਪਹਾੜ ਦਿਖੇ ਦੀ ਯਾਰ, ਫੇਰ ਗਾਇਬ ਜਿਹੇ ਹੋ ਗਏ ਸਾਹਮਣੇ ਨਾ।
ਆਉਣਗੇ ਉਹ ਮੋੜ ਮੁੜ ਕੇ।
ਲਓ ਜੀ, ਗੰਗਾ ਨਦੀ ਦੇ ਦਰਸ਼ਨ ਕਰ ਲਓ। ਨਾਲ ਨਾਲ ਹੀ ਆ ਰਿਹਾ ਗੰਗਾ, ਉਹ ਆ ਗਏ ਪਹਾੜ ਸਾਹਮਣੇ। ਗੰਗਾ ਨਦੀ ਥੋੜੀ ਜਿਹੀ ਦਰਖਤਾਂ ਦੇ ਓਹਲੇ ਹੋ ਗਈ ਭਾਈ। ਗਾਹਾਂ ਪੁਲ ਤੋਂ ਦਿਖਾਵਾਂਗੇ, ਕੋਈ ਨਹੀਂ, ਜਦੋਂ ਪੁਲ ਆ ਗਿਆ ਨਾ ਪੁਲ ਤੋਂ ਐਨ ਚੰਗੀ ਤਰ੍ਹਾਂ। ਹੋਰ ਮੈਂ ਹਾਂਜੀ, ਲਓ ਜੀ ਦੇਖੋ ਗੰਗਾ ਨਦੀ ਐਨ।
ਹਰ ਕੀ ਪੌੜੀ, ਹਰ ਕੀ ਪੌੜੀ ਹੈ
ਹਰ ਕੀ ਪੌੜੀ ਆ ਗਈ ਵੀਰੇ, ਹਰ ਕੀ ਪੌੜੀ ਅੱਗੇ ਆਉਂਦੀ ਹੁੰਦੀ ਆ, ਹਰ ਕੀ ਪੌੜੀ ਅੱਗੇ ਆ ਮੇਰਾ ਖਿਆਲ।
ਅੱਗੇ ਆ।
ਤੇ ਦੇਖ ਸਕਦੇ ਹੋ ਤੁਸੀਂ, ਹੁਣ ਚਾਰ ਧਾਮਾਂ ਦੀ ਯਾਤਰਾ ਸ਼ੁਰੂ ਹੋ ਗਈ, ਉਹਦੇ ਕਰਕੇ ਨਾ ਭੀੜ ਬਹੁਤ ਜ਼ਿਆਦਾ ਆ। ਲੋਕ ਐਨ ਦੂਰੋਂ, ਦਿੱਲੀ ਤੋਂ, ਯੂਪੀ ਤੋਂ, ਹਿਮਾਚਲ ਤੋਂ ਸਾਰੇ ਲੋਕ ਹੁਣ ਇੱਥੇ, ਕਿਉਂਕਿ ਛੁੱਟੀਆਂ ਵੀ ਨੇ। ਤੇ ਚਾਰ ਦੇ ਸਕਦੇ ਤੁਸੀਂ ਦੇਣੇ ਨੇ। ਤੇ ਬਸ ਬਹੁਤ ਵੱਡਾ ਜਾਮ ਲੱਗ ਚੁੱਕਿਆ ਬਾਬਿਓ ਸਾਨੂੰ ਤਾਂ।
ਆਪਾਂ ਬਹੁਤ ਕਸੂਤੇ ਫਸ ਚੁੱਕੇ ਆ।
ਇੱਕ ਕਿਲੋਮੀਟਰ ਹੈਗਾ ਗੁਰੂ ਘਰ ਇੱਥੋਂ, ਪਰ ਅੱਧਾ ਘੰਟਾ ਦਿਖਾ ਰਿਹਾ ਟਾਈਮ ਹਨਾ। ਥੋੜਾ ਜਿਹਾ ਸਾਝਰੇ ਜੇ ਕੋਈ ਆਉਂਦਾ ਹੁੰਦਾ ਨਾ, ਥੋੜਾ ਜਿਹਾ ਸਾਝਰੇ ਆਇਆ ਕਰੋ, ਕੋਸ਼ਿਸ਼ ਕਰਿਆ ਕਰੋ ਵੀ ਦਸ ਵਜੇ ਤੋਂ ਪਹਿਲਾਂ ਤੁਸੀਂ ਰਿਸ਼ੀਕੇਸ਼ ਕਵਰ ਕਰ ਜਾਓ। ਜੇ ਬੰਦਾ ਕੇਰਾਂ ਜਾਮ 'ਚ ਫਸ ਗਿਆ ਇੱਥੇ ਤਾਂ ਦੋ ਤਿੰਨ ਘੰਟੇ ਨਿਸ ਆ ਗਈ ਆ। ਦੋ ਤਿੰਨ ਕਿਲੋਮੀਟਰ ਦੋ ਢਾਈ ਘੰਟੇ ਲੱਗ ਜਾਂਦੇ ਨੇ ਘੱਟੋ ਘੱਟ। ਉਹ ਦੇਖ ਲਓ, ਬਹੁਤ ਦੂਰ ਤੱਕ ਜਾਮ ਆ ਇੱਥੇ। ਆਹੀ ਇੱਕ ਕਿਲੋਮੀਟਰ ਬੱਸ ਕਰਾ ਦੂ ਹੁਣ। ਕੇਰਾਂ ਮੈਨੂੰ ਲੱਗਦਾ ਤਿੰਨ ਘੰਟੇ ਲੱਗ ਗਏ ਦੀ ਨਾ, ਚਾਰ ਵਜੇ ਪਹੁੰਚੇ ਸੀ ਕੇਰਾਂ ਆਪਾਂ ਸ਼ਾਮ ਨੂੰ। ਤੇ ਬਾਕੀ ਥੋੜਾ ਹੀ ਜਾਮ ਲੱਗਿਆ, ਇੱਕ ਇਹ ਬਾਜ਼ਾਰ ਵੀ ਤੰਗ ਹੈ। ਤੇ ਪਹੁੰਚ ਕੇ ਗੁਰੂ ਘਰ ਪ੍ਰਸ਼ਾਦਾ ਪਾਣੀ ਛਕਦੇ ਆ, ਤੇ ਇੱਕ ਉੱਥੋਂ ਬਣਦਾ ਹੁੰਦਾ ਆਪਣਾ ਉਹ ਕੀ ਬਣਦਾ ਹੁੰਦਾ ਉਹ Identity card ਨਹੀਂ ਹੁੰਦਾ ਉਹ, ਉਹ ਕੋਈ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ।
Identity card. Identity card. ਕਾਰਡ ਬਣਾ ਕੇ
ਤੇ ਵੀ ਜਿਹੜੇ ਬੰਦੇ ਉੱਥੋਂ ਨਾ ਅੱਗੇ ਜਾਂਦੇ ਨੇ ਉਹਨਾਂ ਦੇ ਉਹ ਕਾਰਡ ਬਣਦੇ ਹੁੰਦੇ ਨੇ, ਮਤਲਬ ਵੀ ਇੱਕ ਬੰਦੇ ਬਾਰੇ ਉੱਥੇ ਆ ਜਾਂਦੀ ਹੈ ਜਾਣਕਾਰੀ ਵੀ ਹਾਂ ਇਹ ਬੰਦਾ ਇੱਥੋਂ ਗਾਹਾਂ ਗੁਰੂ ਉੱਥੇ ਹੇਮਕੁੰਟ ਸਾਹਿਬ ਨੂੰ ਗਏ ਨੇ, ਕੱਲ੍ਹ ਨੂੰ ਕੋਈ ਘਟਨਾ ਵਾਪਰਦੀ ਆ ਰਸਤੇ 'ਚ ਤਾਂ ਆਪਣਾ ਰਿਕਾਰਡ ਰਹਿੰਦਾ ਉਹਨਾਂ ਕੋਲ ਵੀ ਇਹ ਬੰਦਾ ਵਾਪਸ ਮੁੜਿਆ ਜਾਂ ਨਹੀਂ ਮੁੜਿਆ। ਫਿਰ ਉਹ ਕੋਈ ਘਰ ਦੇ ਉੱਥੇ ਤੱਕ ਪਹੁੰਚ ਕਰਦੇ ਨੇ ਵੀ ਇਹ ਬੰਦਾ ਗਿਆ ਹੋਇਆ, ਫਿਰ ਉੱਥੋਂ ਚੱਲ ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ, ਉਹਦੇ ਕਰਕੇ ਬਣਦਾ ਉਹ ਕਾਰਡ ਇੱਕ।
ਜੇ ਇੱਥੋਂ ਨਹੀਂ ਬਣਾਵਾਂਗੇ ਤਾਂ ਆਪਣੇ ਉਹ ਰਸਤੇ 'ਚ ਚੈਕਿੰਗ ਹੁੰਦੀ ਆ ਚੈੱਕ ਪੋਸਟ ਤੇ, ਤੇ ਫਿਰ ਉਹ ਆਪਾਂ ਨੂੰ ਜਾ ਕੇ ਅੱਗੇ ਬਣਵਾਉਣਾ ਪਊਗਾ, ਉੱਥੇ ਵੀ ਲਾਈਨਾਂ ਲੱਗੀਆਂ ਹੋਣਗੀਆਂ। ਤੇ ਬੈਟਰ ਆ ਵੀ ਆਪਾਂ ਇੱਥੋਂ ਹੀ ਬਣਵਾ ਕੇ ਚੱਲੀਏ। ਉਹ ਪਹੁੰਚ ਕੇ ਕਰਦੇ ਆ ਬਾਕੀ ਗੱਲਬਾਤ। ਲਓ ਜੀ, ਚੈੱਕ ਕਰੋ ਜਾਮ ਕਿੱਥੇ ਤੱਕ ਆ। ਉਹ ਜਿਹੜਾ ਮੋੜ ਪੈਂਦਾ ਸਾਹਮਣੇ ਸਾਰਾ ਐਨ ਫੁੱਲ ਪੂਰਾ ਜਾਮ ਹੋਇਆ ਹੋਇਆ ਯਾਰ। ਹਰ ਸਾਲ ਇੱਥੇ ਹੀ ਜਾਮ ਮਿਲਦਾ ਹੈਗਾ, ਟਾਈਮ ਨਾਲ ਆ ਜਾਂਦੇ ਆ ਹਨਾ, ਪਰ ਸਾਲਾ ਇੱਥੇ ਹੁਣ ਇਹ ਨਹੀਂ ਪਤਾ ਘੰਟਾ ਲੱਗੇ, ਡੇਢ ਘੰਟਾ ਲੱਗੇ। ਚਲੋ ਸਬਰ ਹੀ ਹੈ ਹੁਣ ਤਾਂ। ਪਹੁੰਚ ਚੁੱਕੇ ਜੀ ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਸਾਹਿਬ।
ਮੁੰਡਿਓ,
ਪੂਰਾ ਇੱਕ ਘੰਟਾ ਲੱਗ ਗਿਆ ਸਾਨੂੰ ਇੱਕ ਕਿਲੋਮੀਟਰ ਆਉਂਦਿਆਂ ਨੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੰਗਰ ਪਾਣੀ ਛਕਦੇ ਆ, ਮੱਥਾ ਟੇਕਦੇ ਆ ਤੇ ਫੇਰ ਅੱਗੇ ਚਾਲੇ ਪਾਵਾਂਗੇ। ਉਹ ਸਾਹਮਣੇ ਇਮਾਰਤਾਂ ਨੇ, ਇੱਥੇ ਕਮਰੇ ਮਿਲ ਜਾਂਦੇ ਨੇ ਰਹਿਣ ਵਾਸਤੇ ਜੇ ਸੰਗਤਾਂ ਨੇ ਰਹਿਣਾ ਹੋਵੇ ਹਨਾ। ਤੇ ਸਰੋਵਰ ਵੀ ਆ ਇੱਥੇ ਸਾਹਮਣੇ, ਰਹਿਣ ਲਈ ਕਮਰਿਆਂ ਦਾ ਪ੍ਰਬੰਧ ਪੂਰਾ ਜੀ ਇੱਥੇ।
ਲਾਇਬ੍ਰੇਰੀ।
ਇਹ ਲੰਗਰ ਆ ਇੱਧਰ। ਗੱਡੀ ਕਰਦੇ ਆ ਪਾਰਕਿੰਗ ਚ ਲਾ ਦਈਏ ਕਿਰਾ। ਲਓ ਸੰਗਤੋ, ਇਕੱਠ ਬਹੁਤ ਹੈ, ਪਾਰਕਿੰਗ ਭਰੀ ਪਈ ਆ ਪੂਰੀ। ਚੱਲਦੇ ਆ ਗੁਰੂ ਘਰ ਕਣੀ ਨੂੰ, ਮੱਥਾ ਟੇਕਦੇ ਆ, ਫਿਰ ਲੰਗਰ ਛਕ ਕੇ ਚੱਲਦੇ ਆ। ਆ ਜਾਓ ਮੁੰਡਿਓ। ਹਾਂਜੀ, ਥੱਕ ਥੱਕੇ ਤਾਂ ਨਹੀਂ? ਥੱਕੇ ਤਾਂ ਨਹੀਂ?
ਇੱਕ ਗੱਡੀ ਇੱਥੇ ਬਹੁਤ ਤਕੜੀ ਗੱਡੀ ਹੈ।
ਗੁਰਦੁਆਰਾ ਸ੍ਰੀ ਰਿਸ਼ੀਕੇਸ਼। ਸੰਗਤੋ, ਆਹ ਕਾਰਡ ਭਰਾਉਣਾ ਜ਼ਰੂਰੀ ਹੈ। ਇਹ ਆਪਣੇ ਗੁਰਦੁਆਰਾ ਰਿਸ਼ੀਕੇਸ਼ ਤੋਂ ਬਣਦਾ ਹੈਗਾ, ਜੋੜਾ ਘਰ ਦੇ ਸਾਹਮਣੇ ਬਿਲਕੁਲ ਗੁਰਦੁਆਰੇ ਦੇ ਨਾਲ ਹੀ। ਇਹ ਜ਼ਰੂਰੀ ਹੈ ਬਣਾਉਣਾ। ਇਹ ਤੋਂ ਪਤਾ ਲੱਗਦਾ ਰਹਿੰਦਾ ਵੀ ਹਾਂ, ਰਿਕਾਰਡ ਰਹਿੰਦਾ ਵੀ ਅੱਗੇ ਬੰਦੇ ਲੰਘੇ ਹੋਏ ਨੇ, ਕੱਲ੍ਹ ਨੂੰ ਕੋਈ ਅਣਹੋਣੀ ਵਾਪਰਦੀ ਹੈ ਤਾਂ ਉੱਤੇ ਚੈੱਕ ਹੋ ਜਾਂਦਾ। ਇਹ ਕਾਰਡ ਤੋਂ ਬਿਨਾਂ ਅੱਗੇ ਲੰਘਣ ਨਹੀਂ ਦੇਣਾ ਉੱਤੇ, ਜ਼ਰੂਰੀ ਹੈ ਜੀ ਇਹ। ਲਓ ਜੀ, ਆਹ ਰੋਡ ਮੈਪ ਆ ਗਿਆ ਆਪਣਾ ਰਿਸ਼ੀਕੇਸ਼ ਸਾਹਿਬ ਤੋਂ, ਦੇਖ ਲਓ। ਇੰਨੇ ਰਿਸ਼ੀਕੇਸ਼ ਤੋਂ ਚੱਲਾਂਗੇ, ਇੰਨਾ ਵਿੱਚ ਵਿਚਾਲੇ ਆਉਣਾ ਗਾ ਰਸਤਾ।
ਇਹ ਤਾਂ ਚੌਲ ਚੂਲ ਪਵਾ ਹੋਰ ਐ ਨਹੀਂ
ਸੰਗਤ ਜੀ, ਸੰਗਤ ਜੀ ਨੇੜੇ ਆ ਜਾਓ ਸਾਡੇ, ਥੋੜਾ ਜਿਹਾ ਮਾਈਕ ਨਹੀਂ ਹੈਗਾ ਸਾਡੇ ਕੋਲ। ਹੁਣ ਸੰਗਤ ਜੀ ਅਸੀਂ ਚਾਲੇ ਪਾਉਣ ਲੱਗੇ ਆ ਰਿਸ਼ੀਕੇਸ਼ ਸਾਹਿਬ ਤੋਂ ਅੱਗੇ ਨੂੰ। ਟਾਈਮ ਕਿੰਨਾ ਹੋ ਗਿਆ? ਇੱਕ ਵੱਜ ਗਿਆ ਹੁਣ।
ਟਾਈਮ ਇੱਕ ਵੱਜ ਗਿਆ ਜੀ ਸੰਗ ਤੇ।
ਆਪਾਂ ਰਾਤ ਨੂੰ ਦਸ ਵਜੇ ਤੱਕ ਗੱਡੀ ਚਲਾਵਾਂਗੇ, ਜਿੰਨਾ ਬਾਗੇ ਠੀਕ ਆ।
ਹਾਂ ਸਹੀ ਹੈ। ਇਦੋਂ
ਕੋਸ਼ਿਸ਼ ਕਰਾਂਗੇ ਦੋ ਸੌ ਕਿਲੋਮੀਟਰ ਜਾਈਏ। ਬਾਕੀ ਦਾਸ ਹੋਣੀ ਆ, ਤੁਸੀਂ ਜਾਣਦੇ ਹੋ। ਬਾਕੀ ਮਿਲਦੇ ਆ।
ਹਾਂ, ਬਾਕੀ ਸਾਡੇ ਨਾਲ ਦੇ ਬੰਦੇ ਤਿਆਰੀਆਂ ਕਰ ਰਹੇ ਨੇ ਜੀ।
ਅਬ ਆਹ ਬੰਦਾ ਸਾਡਾ ਯਾਰ ਜਮੀ ਚੁੱਪ ਕਰਕੇ ਬਹਿ ਜਾਂਦਾ।
ਹੋਰ ਇਹਨਾਂ ਤੋਂ ਪੁੱਛਦੇ ਆ, ਵਿਚਾਰ ਸਾਂਝੇ ਕਰਨਾ ਚਾਹੁੰਦੇ ਨੇ। ਹਾਂਜੀ, ਤੁਸੀਂ ਇੰਨਾ ਚੁੱਪ ਚੁੱਪ ਕਿਉਂ ਰਹਿੰਦੇ ਹੁੰਦੇ ਹੋ?
ਵੀਰ ਜੀ, ਦਰਸ਼ਕਾਂ ਦੀ ਮੰਗ ਹੈ ਵੀ ਤੁਸੀਂ ਚੁੱਪ ਕਰਕੇ ਨਹੀਂ,
ਚੁੱਪ ਰਹਿਣਾ ਚਾਹੀਦਾ।
ਕਾਹ ਤੋਂ ਕਾਰਨ
ਘਰੇ ਤਾਂ ਚੁੱਪ ਨਹੀਂ ਕਰਦਾ ਤੁਸੀਂ, ਹੁਣ ਮੇਰੇ ਕਹਿੰਦਾ ਚੁੱਪ ਰਹਿਣਾ ਚਾਹੀਦਾ।
ਦੱਸੋ ਜੀ।
ਤੁਸੀਂ ਇੱਕ ਜਾਣੇ ਨੂੰ ਚਿੰਬੜ ਕੇ ਪਏ ਜਾਂਦੇ ਹੋ ਜੀ।
ਐਂ ਪਵਾਂਗੇ ਜੀ ਬਾਤ। ਜੀ ਟੇਕ ਲਿਆ ਮੱਥਾ।
ਦੇਖ ਲਿਆ ਜੀ, ਦੇਖ ਲਿਆ।
ਲਓ ਜੀ, ਰਿਸ਼ੀਕੇਸ਼ ਰਿਸ਼ੀਕੇਸ਼ ਸਾਹਿਬ ਤੋਂ ਚੱਲਦੇ ਹਾਂ ਹੁਣ ਅੱਗੇ ਨੂੰ। ਤੇ ਬਾਕੀ ਕੇਰਾ ਟੈਂਕੀ ਫੁੱਲ ਕਰਾ ਲਈਏ, ਇੱਥੇ ਗੁਰੂ ਘਰ ਦੇ ਸਾਹਮਣੇ ਹੀ ਪੰਪ ਆ ਬਿਲਕੁਲ। ਤੇ ਅੱਗੇ ਜਾ ਕੇ ਕਹਿੰਦੇ ਮਹਿੰਗਾ ਹੋ ਜਾਂਦਾ ਤੇਲ ਹਨਾ। ਤੇ ਚਲੋ ਚਾ- ਚਾਲੇ ਪਾਉਣੇ ਆ। ਜਕਾਰਾ ਬੁਲਾਓ ਮੁੰਡਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੁੰਡੇ ਜਾਮ ਕਿੰਨਾ ਕੁ ਲੱਗਿਆ ਹੋਇਆ?
ਜਾਮ ਤਾਂ ਪੁੱਛ ਹੀ ਨਾ।
ਜਾਮ ਪੂਰਾ।
ਡੇਢ ਘੰਟਾ ਫੇਰ ਹੋ ਗਿਆ ਭਾਈ ਮੱਥਾ ਟੇਕ ਕੇ ਨਿਕਲਿਆ ਨੂੰ, ਜਾਮ 'ਚ ਹੀ ਖੜੇ ਆ।
ਅੱਜ ਕਿਲੋਮੀਟਰ ਦੋ ਲੰਘੇ ਆ।
ਹਾਂ,
ਜਾਮ ਤਾਂ ਉਰੇ ਬਹੁਤ ਲੱਗਦਾ ਜੀ, ਉਰੇ ਜਾਮ ਮੁੱਕਦੇ ਨਹੀਂ ਹੈਗੇ।
ਬਹੁਤ ਜ਼ਿਆਦਾ ਜਾਮ ਆ। ਰਿਸ਼ੀਕੇਸ਼ ਸਭ ਤੋਂ ਵੱਧ ਜਾਮ ਲੱਗਦਾ। ਨਹੀਂ ਹੁਣ ਨੂੰ ਆਪਾਂ ਪੰਜਾਹ ਸੱਠ ਕਿਲੋਮੀਟਰ ਨਿਕਲ ਜਾਣਾ ਸੀ। ਲਓ ਜੀ, ਪਹਾੜ ਸ਼ੁਰੂ ਹੋ ਗਏ ਮੁੰਡਿਓ, ਦੇਖੋ ਰੰਗ ਤਮਾਸ਼ੇ ਦੇਖੋ।
ਵਿਊਆਂ ਦਾ। ਹਾਂਜੀ ਹਾਂਜੀ।
ਸਾਡੇ ਹੁਣ ਅੱਧੇ ਚੋਬਰ ਕਹਿੰਦੇ ਮੈਨੂੰ ਲੱਗਦਾ ਵੀ ਆ ਉਲਟੀਆਂ ਵਾਲਾ ਕੰਮ ਸ਼ੁਰੂ ਕਰਨਗੇ।
ਆ ਇੱਧਰ ਬੰਦਾ ਦਿਖਾ ਦੇ, ਚੌਲ ਵੱਧ ਖਾ ਲਏ।
ਕੌਣ ਹੋ ਠੀਕ ਬਣਦਾ।
ਹਾਂਜੀ ਸੰਗਤੋ, ਸ਼੍ਰੀਨਗਰ ਪਹੁੰਚ ਚੁੱਕੇ ਆ ਤੇ ਆਪਾਂ ਸੌ ਕਿਲੋਮੀਟਰ ਪਹਾੜੀ ਏਰੀਆ ਨਿਕਲ ਗਿਆ ਆਪਣਾ ਹਨਾ। ਤੇ ਖੜੇ ਆ ਨਦੀ ਦੇ ਕਿਨਾਰੇ। ਕਿਸੇ ਟਾਈਮ ਆ ਇੱਥੇ ਸੁੱਕਾ ਪਿਆ ਨਾ, ਇੱਥੇ ਸਾਰੀ ਪਾਣੀ ਪਾਣੀ ਹੁੰਦਾ ਗਾ ਉੱਪਰ ਤੱਕ। ਹੁਣ ਤਾਂ ਪਾਣੀ ਸ਼ਾਇਦ ਬਹੁਤ ਘੱਟ ਆ। ਫਿਰ ਆਪਾਂ ਖੜ ਕੇ ਹੀ ਪਿੱਛੇ ਖੜ ਕੇ ਫੋਟੋ ਸ਼ੂਟ ਕਰਕੇ ਗਏ ਸੀ ਨਾ ਜਦੋਂ ਪਹਿਲੀ ਵਾਰ ਆਏ ਸੀ ਤੇ ਤੂੰ ਆਇਆ ਸੀ, ਉਦੋਂ ਕਿੰਨਾ ਪਾਣੀ ਸੀਗਾ ਉਦੋਂ। ਆ ਹੁਣ ਤਾਂ ਕੱਚਾ ਜਿਹਾ ਬਾਹਲਾ ਦੀਂਦਾ ਜਿਵੇਂ ਨਾ। ਹਾਂ, ਤੇ ਬਾਕੀ ਗੱਭਰੂ ਲਗਾਤਾਰ ਹੋ ਗਏ, ਕਹਿੰਦੇ ਤਿੰਨ ਘੰਟੇ ਗੱਡੀ ਖਿੱਚੀ ਆਉਂਦਿਆਂ ਨੂੰ। ਮੈਂ ਕਿਹਾ ਚੱਲ ਰੈਸਟ ਕਰ ਲਈਏ। ਇੱਧਰ ਛੜੇ ਹੋਣੀਆਂ ਦਾ ਭਾਈ ਫੋਟੋ ਸ਼ੂਟ ਚੱਲੀ ਜਾਣ ਡਿਆ। ਛੜਿਆ ਛੜਾ ਨਹੀਂ, ਪਰ ਹੁਣ ਇਹਦਾ ਛੜੇ ਤੋਂ ਬਦਲ ਕੇ ਇਹਦਾ ਵਿਆਹ ਹੋ ਚੁੱਕਿਆ ਬਾਈ। ਹਾਂ ਹਾਂ, ਆਈ ਜਾਣ।
ਤੇ ਬਾਕੀ ਚੈੱਕ ਕਰੋ ਚੋਬਰੋ, ਗੱਡੀ ਚੈੱਕ ਕਰੋ ਤੁਸੀਂ ਆਪਣੀ, ਸੋਹਣੀ ਲੱਗਦੀ ਹੈ ਨਦੀ, ਸੋਹਣੀ ਲੱਗਦੀ ਆ। ਮੇਰੀ ਸਲਾਹ ਇਹਦੇ 'ਚ ਮੈਂ ਇਸ਼ਨਾਨ ਕਰਕੇ ਆਵਾਂ। ਇਸ਼ਨਾਨ ਕਰੇ ਮੈਂ
ਆਨ ਕਰਿਓ।
ਮੁੜਦੇ ਹੋਏ ਇਸ਼ਨਾਨ ਕਰਾਂਗੇ ਬਾਬੇ। ਥੱਕ ਗਏ ਸੀ ਯਾਰ, ਗਰਮੀ ਇੱਧਰ ਵੀ, ਗਰਮੀ ਦਾ ਇੱਧਰ ਵੀ ਆਪਣੇ ਵਾਲਾ ਹਾਲ ਹੀ ਆ। ਅਜੇ ਜਦੋਂ ਸੌ ਕਿਲੋਮੀਟਰ ਰਹਿ ਗਿਆ ਪਹਾੜੀ ਏਰੀਆ, ਮੇਰੇ ਕਿੰਨੇ ਕਰ ਲਾ ਜਾ, ਜਦੋਂ ਸੌ ਕਿਲੋਮੀਟਰ ਪਹਾੜੀ ਏਰੀਆ ਰਹਿ ਗਿਆ ਨਾ, ਫੇਰ ਜਾ ਕੇ ਕਿਤੇ ਮੌਸਮ ਦਾ ਫਰਕ ਪੈਣਾਗਾ। ਤੇ ਬਾਕੀ ਨੌ ਵਜੇ ਤੱਕ ਗੱਡੀ ਚਲਾਵਾਂਗੇ, ਜਿੱਥੇ ਪਹੁੰਚੇਗਾ ਠੀਕ ਆ। ਬਾਕੀ ਦੋ ਘੰਟਿਆਂ ਦਾ ਜਿਹੜਾ ਘੰਟੇ ਦਾ ਸਫ਼ਰ ਹੋਊਗਾ ਸਵੇਰੇ ਕੱਢਾਂਗੇ, ਤੇ ਫਿਰ ਸਵੇਰੇ ਪੈਦਲ ਯਾਤਰਾ ਵੀ ਕਰਾਂਗੇ ਕੱਲ ਨੂੰ, ਹਨਾ। ਤੇ ਸਾਡੇ ਜੋ ਉੱਪਰ ਇੱਧਰ ਦਿਖਾਓ ਜੀ, ਫੋਟੋ ਸ਼ੂਟ ਚੱਲ ਰਿਹਾ। ਤੜਕੇ ਦੀਆਂ ਅਸੀਂ ਫੋਟੋ ਹੀ ਨਹੀਂ ਖਿੱਚੀਆਂ ਅੱਜ,
ਫੋਟੋ ਖਿੱਚਣੀ ਆ ਜੀ।
ਖਿੱਚੀਆਂ ਨਹੀਂ ਅੱਜ,
ਚੱਲੀਏ ਆਪਾਂ ਫਿਰ।
ਨਹੀਂ। ਓਹੋ ਇੱਧਰ ਛੜੇ ਛੜੇ ਹੁਣੀ ਐਨਕਾਂ ਲਾ ਕੇ ਆ ਗਏ ਜੀ, ਚੈੱਕ ਕਰਾ ਦਿਓ ਜੀ ਮੁੰਡੇ ਨੂੰ। ਬਾਕੀ ਮੈਨੂੰ ਦਿਖਾਓ ਜੀ ਵੱਧ ਮੈਂ। ਹਾਂਜੀ ਸੱਜਣੋ, ਕਿਵੇਂ ਫਿਰ, ਕਿਵੇਂ ਕੈਸੇ ਜਾ ਰਹਾ ਹੈ ਆਪਕਾ ਯਾਤਰਾ ਦਾ ਸਮੇਂ?
ਪੂਰਾ ਵਧੀਆ ਜਾ ਰਿਹਾ, ਫੁੱਲ ਆਨੰਦ ਲੈ ਰਿਹਾ।
ਬੋਰ ਤਾਂ ਨਹੀਂ ਹੁੰਦੇ?
ਨਾ ਨਾ, ਬੋਰ ਕਾਹਤੋਂ ਹੋਵਾਂਗੇ, ਆਪਣੇ ਤਾਂ ਵੀ ਬੰਦਾ ਹੈਗਾ
ਤੇ ਸਾਡੇ ਸਾਡਾ ਵੱਡਾ ਭਾਈ ਹੈ ਇਹ, ਇਹ ਵੀ ਭੂਆ ਦਾ ਮੁੰਡਾ ਗਾ ਮੇਰੀ ਤੇ ਇਹ ਵੀ ਭੂਆ ਦਾ ਮੁੰਡਾ।
ਆਪਣਾ ਵੱਡਾ ਬਾਈ।
ਫੁੱਲ ਨਜ਼ਾਰੇ ਲੈ ਰਹੇ ਹਾਂ, ਫੁੱਲ ਇੰਜੋਏ ਕਰ ਰਹੇ ਹਾਂ।
ਪਰ ਇਹ ਬੋਲਦਾ ਘੱਟ ਆ ਯਾਰ, ਸੰਗਦਾ ਥੋੜਾ ਜਿਹਾ, ਸੰਗਦਾ ਨਹੀਂ ਇਹ ਉਹ ਹੋ ਜਾਂਦਾਗਾ।
ਸੰਗਦਾ ਹੈ, ਸੰਗਦਾ। ਇਹਦੇ ਤੇ ਜ਼ਿਆਦਾ ਤਵਾ ਲੱਗਣ ਲੱਗ ਜਾਂਦਾ, ਇਹ ਚੁੱਪ ਕਰ ਜਾਂਦਾ।
ਤੇ ਬਾਕੀ ਜਿਹੜਾ ਭਾਈ ਵੀਡੀਓ ਬਣਾ ਰਿਹਾ ਇਹ ਆਪਣਾ ਭਤੀਜ ਲਾਪਰੀ ਜੀ।
ਨਾ ਨਾ, ਭਗਤ ਨਹੀਂ ਹੈਗਾ, ਰਾਜ ਬਹੁਤ ਵੱਡੇ ਨੇ, ਅਸੀਂ ਦੱਸ ਨਹੀਂ ਸਕਦੇ ਹੁਣ।
ਤੇ ਸਾਡੇ ਜਿਹੜੇ ਜਿਹੜੇ ਬੰਦਾ ਇੱਕ ਪੰਜਵਾਂ ਬੰਦਾ ਸਾਡਾ ਛੜਾ ਗਾ, ਛੜਾ ਉਹਦਾ ਨਾਂ ਵਿੱਕੀ ਆ, ਉਹ ਥੋੜਾ ਜਿਹਾ ਘਰੋਂ ਫੋਨ ਆਇਆ ਹੋਇਆ, ਵਿੱਕੀ ਆ ਨਾਗਰੇ ਤੋਂ, ਉਹ ਮੇਰੀ ਮਾਤਾ ਦੇ ਮਾਮੇ ਦਾ ਪੋਤਾ, ਮਤਲਬ ਮਾਤਾ ਦੇ ਨਾਨਕਿਆਂ ਤੋਂ।
ਵੀਡੀਓ ਤਾਂ ਕੋਈ
ਤੇ ਐਨ ਵਧੀਆ ਦਿਨ ਜਾ ਰਿਹਾ ਹਨਾ, ਬੋਰ ਨਹੀਂ ਹੋ ਰਹੇ।
ਐਨ ਪੂਰਾ ਵਧੀਆ ਚੱਲ ਰਿਹਾ।
ਤੇ ਸਾਡੀ ਜਿਹੜੇ ਹਿਸਾਬ ਨਾਲ
ਪਹੁੰਚ ਗਏ ਸਾਡੇ ਥੜਾ ਜੀ।
ਕਿੰਨੀ ਵਾਰ ਰਹਿ ਗਈ ਆਪਣੀ? ਡੇਢ ਸੌ।
ਸਾਰੇ ਨਾ ਬੋਲਿਆ ਕਰੋ ਜਦੋਂ ਬੋਲਦਾ ਨਾ। ਆਪਣੀ ਅੱਜ ਵਾਟ ਬਹੁਤ ਨਿਬੜ ਗਈ ਵੈਸੇ ਹਨਾ। ਹਾਂ, ਤਿੰਨ ਸੌ ਵੀਹ ਕਿਲੋਮੀਟਰ ਦਾ ਆਪਾਂ ਪਿੰਡੋਂ ਆਏ ਸੀਗੇ ਰਿਸ਼ੀਕੇਸ਼ ਤੱਕ, ਤੇ ਇੱਕ ਸੌ ਦਸ ਕਿਲੋਮੀਟਰ ਹੁਣ ਆਪਾਂ ਪਹਾੜੀ ਏਰੀਆ ਵੀ ਕਵਰ ਕਰਤਾ। ਤਿੰਨ ਘੰਟੇ ਰਹਿੰਦੇ ਨੇ, ਆਪਾਂ ਉਹਦੇ 'ਚ ਸੌ ਕਿਲੋਮੀਟਰ ਹੋਰ ਕੱਢ ਦੇਣਾ।
ਡੇਢ ਸੌ ਕਿਲੋ ਡੇਢ ਸੌ ਕਿਲੋਮੀਟਰ ਰਹਿ ਗਿਆ ਬਸ।
ਦੋ ਢਾਈ ਘੰਟਿਆਂ ਦਾ ਆਪਾਂ ਨੂੰ ਜਾਮ ਮਿਲ ਗਿਆ, ਜੇ ਉਹ ਨਾ ਮਿਲਦਾ ਹੋਰ ਵਾਟ ਕੱਢ ਜਾਂਦੇ।
ਹਾਂ ਠੀਕ ਹੈ ਸਰ, ਬੋਲੋ ਸਰ, ਤੁਸੀਂ ਬੋਲ ਸਕਦੇ ਹੋ। ਵਿਊ ਤਾਂ ਚੈੱਕ ਕਰੋ, ਪਿੱਛੇ ਨਦੀ ਦੇਖੋ ਤੁਸੀਂ।
ਉਹਦੀ
ਓਏ ਆਪਾਂ ਮੈਨੂੰ ਐ ਲੱਗਦਾ ਉਦੋਂ ਉਹ ਉੱਥੇ ਨਹੀਂ ਖੜ ਕੇ ਖਿੱਚੀ ਸੀ ਫੋਟੋ, ਜਿਹੜਾ ਉਹ ਕੰਧ ਜੀ ਖਿੱਚੀ ਹੋਈ ਹੈ ਨਾ।
ਹਾਂ, ਉਹੀ ਆ, ਉਹੀ ਆ।
ਹਾਂ ਉਹੀ ਆ। ਅੱਜ ਤੋਂ ਤਿੰਨ ਸਾਲ ਪਹਿਲਾਂ ਆਏ ਸੀਗੇ ਹਨਾ ਉਦੋਂ। ਉਹ ਉਰੇ ਫਰਕ ਪੈ ਗਿਆ ਹਨਾ, ਮੌਸਮ ਦਾ ਫਰਕ ਪੈ ਗਿਆ ਉਰੇ, ਮੌਸਮ ਦਾ ਫਰਕ ਪੈ ਗਿਆ।
ਹਾਂ ਜੀ ਹਾਂ।
ਤੇ ਬਾਕੀ ਬਲੌਗ ਸਵੇਰ ਟਾਈਮ ਹੀ ਸ਼ਾਇਦ ਆਇਆ ਕਰੇ ਆਪਣਾ ਹਨਾ, ਜਿੰਨਾ ਟਾਈਮ ਆਪਾਂ ਉਰੇ ਆਏ ਹੋਏ ਆ।
ਕੀ ਲਿਆਵਾਂ?
ਹੁਣ ਇਹ ਰਾਤ ਨੂੰ ਐਡਿਟ ਵੀ ਕਰਨਾ ਜਾ ਕੇ, ਐਡਿਟ ਕਰਕੇ ਰੋਟੀ ਐ ਰੂਮ ਲੈਣ ਤੱਕ, ਉਸ ਤੋਂ ਬਾਅਦ ਫੇਰ ਐਡਿਟ ਕਰਾਂਗੇ, ਸਵੇਰੇ ਬਲੌਗ ਪਾਵਾਂਗੇ। ਤੇ ਬਾਕੀ ਹੁਣ ਚਾਹ ਪਾਣੀ ਪੀਂਦੇ ਆ, ਬਹੁਤ ਟਾਈਮ ਹੋ ਗਿਆ ਸੀਗਾ ਗੱਡੀ 'ਚ ਹੀ ਸਫ਼ਰ ਕਰ ਰਹੇ ਆ। ਬਾਕੀ ਫੇਰ ਤੁਹਾਡੇ ਨਾਲ ਮਿਲਦੇ ਆ ਹਨਾ, ਜੁੜੇ ਰਹੋ ਬਲੌਗ ਦੇ ਵਿੱਚ। ਧੰਨ ਓਹੋ,
ਐ ਤੈਨੂੰ ਕੁਛ
ਉਹਨੂੰ ਕਹੇ ਯਾਰ, ਇਹ ਤੋਂ ਕੀ ਲੈਣਾ ਆਪਾਂ ਨੇ, ਭੈਣ ਚੋ ਆਪਣਾ ਜੱਟ ਕੁੱਤਾ।
ਸੱਪ ਦੇਖੋ ਬਾਬਿਓ, ਉਹ ਦੇਖੋ ਪਾਣੀ 'ਚ।
ਤਿੰਨ ਮੈਗੀਆਂ ਕਰਾ ਲਈ,
ਦੋ ਕਰਾ ਲਾ, ਬਹੁਤ ਨੇ ਦੋ, ਔਰ ਰੋਟੀ ਵੀ
ਦੋ ਦੋ ਕਰਾ ਲਾ। ਕੀ ਕਰਨਾ ਤੇਰਾ?
ਮਾੜਾ ਇੱਕ ਉਹਦਾ ਮੂੰਹ ਲਵੇਟ ਲਿਆ ਕਰੋ।
ਖਾਵਾਂਗੇ। ਤੇ ਬਾਕੀ ਚੈੱਕ ਕਰੋ ਮਾਹੌਲ, ਇੱਕ ਨੰਬਰ ਹੈ।
ਕੈਮਰਾ ਦੇ ਖੋਲ ਕੇ।
ਇਹ ਜਿਹੜੀ ਹੈ ਹਨਾ, ਇਹ ਨਦੀ ਹੈ ਕਿ ਦਰਿਆ ਯਾਰ? ਇਹ ਨਦੀ ਹੈ, ਅਲਕਨੰਦਾ ਨਦੀ ਹੈ ਇਹ, ਪਤਾ ਨਹੀਂ ਬਈ ਕਿਹੜੀ ਆ।
ਉਹ ਨਦੀ ਆ।
ਯਾਰ ਆਪ ਹਿਸਾਬ ਦਾ ਲਾ ਲਈ, ਸਾਨੂੰ ਕਮੈਂਟਾਂ ਦੱਸ ਦੇ।
ਤੇ ਇਹ ਇਹ ਨਾਲ ਨਾਲ ਹੀ ਜਾਣਾ ਆਪਾਂ ਨੇ ਹਨਾ। ਤੇ ਜਿਹੜੀ ਨਦੀ ਦੇ ਆਪਾਂ ਨਾਲ ਨਾਲ ਪੈਦਲ ਯਾਤਰਾ ਕਰਨੀ ਆ, ਉਹ ਨਦੀ ਦਾ ਨਾਮ ਆ ਅਲਕਨੰਦਾ ਨਦੀ। ਹਾਂਜੀ, ਲਓ ਜੀ, ਇਹ ਮੁੰਡਾ ਸਾਡਾ ਵਲੌਗ ਚ ਲੈਣਾ ਰਹਿ ਗਿਆ ਸੀਗਾ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਇਹ ਨਿਆਣਾ ਯਾਰ, ਇਹਨੂੰ ਤੰਗ ਤਾਂ ਵੱਧ ਕਰਦੇ ਨੇਗੇ ਸਾਰੇ।
ਫੋਟੋ ਖਿੱਚੀ ਨੂੰ ਦੂਸਰੇ।
ਲਓ ਜੀ ਸੰਗਤੋ, ਪਹਿਲੀ ਸੁਰੰਗ ਸ੍ਰੀ ਹੇਮਕੁੰਟ ਸਾਹਿਬ ਜਾਂਦਿਆਂ ਨੂੰ ਇਹ ਆਪਣੀ ਆਈ ਹੈਗੀ। ਕਿ ਕਿਹੜਾ ਪਿੱਛੇ ਸ਼ਹਿਰ ਛੱਡ ਗਏ ਆਪਾਂ ਓਏ?
ਇਹ
ਭੁੱਲ ਗਏ ਭਾਈ ਸਾਡੇ ਬੰਦੇ।
ਸ੍ਰੀਨਗਰ।
ਨਾ ਨਾ, ਸ੍ਰੀਨਗਰ ਦਾ ਕਿੱਥੇ।
ਕਿਹੜਾ ਪ੍ਰਯਾਗ ਆ ਕਿਹੜਾ ਉਹ ਹੈਗਾ ਸੀਗਾ।
ਤੇ ਚਲੋ ਜੋ ਵੀ ਆ, ਇਹ ਸੁਰੰਗ ਅਜੇ ਨਵੀਂ ਤਿਆਰ ਹੋਈ ਹੈ ਜੀ, ਗਲਤ ਰਸਤੇ ਜਾ ਵੜੇ ਸੀ ਪਹਿਲਾਂ।
ਚਮੋਲੀ ਨੂੰ ਜਾ ਰਹੇ ਹਾਂ।
ਚੈੱਕ ਕਰੋ, ਚਮੋਲੀ ਅੱਗੇ ਆਉਣਾ ਗਾ। ਚਮੋਲੀ ਸ਼ਹਿਰ ਨਾ ਪਿੱਪਲ ਕੋਟੀ ਇੱਕ ਰਾਤ ਨੂੰ ਬਹੁਤ ਸੋਹਣੇ ਲੱਗਦੇ ਨੇ ਬਾਈ, ਲਾਈਟਾਂ ਚੱਲਦੀਆਂ। ਕੋਈ ਨਹੀਂ, ਦਿਖਾਵਾਂਗੇ ਵਿਊ ਸਾਰਿਆਂ ਨੂੰ।
ਸਰਦੀ ਦੀ
ਤੇ ਬਾਕੀ ਸੱਤ ਵੱਜ ਚੁੱਕੇ ਨੇ, ਦੋ ਘੰਟੇ ਗੱਡੀ ਹੋਰ ਚਲਾਉਣੀ ਆ, ਉਸ ਤੋਂ ਬਾਅਦ ਰੈਸਟ ਕਰਾਂਗੇ। ਸਵੇਰੇ ਵੀ ਸਾਜਰੇ ਉੱਠੇ ਸੀਗੇ ਯਾਰ। ਤੇ ਲਓ ਜੀ, ਸੁਰੰਗ ਇਤਨੀ ਬੜੀ ਨਹੀਂ ਥੀ।
ਅੱਗੇ ਬੰਦ ਤਾਂ ਹੀ ਪਈ ਕਿਤੇ ਭਾਈ ਤੈਨੂੰ ਕਹਤਾ ਵੀ ਗੁੰਗੇ ਹੋ।
ਸੱਜਣੋ, ਇੱਥੇ ਚੈੱਕ ਹੁੰਦੇ ਨੇ ਕਹਿੰਦੇ, ਇਹ ਚੈੱਕ ਪੋਸਟ ਦੇਖ ਲਓ ਤੁਸੀਂ, ਇੱਥੋਂ ਲੰਘਣ ਨਹੀਂ ਦਿੰਦੇ ਕਹਿੰਦੇ ਪੁਲਿਸ ਵਾਲੇ।
ਇਹ ਹੀ ਆ।
ਤੇ ਇਹ ਆਪਦਾ ਜ਼ਰੂਰ ਬਣਵਾ ਕੇ ਆਓ ਹਨਾ, ਇਹ ਇਹ ਕਾਰਡ ਬਣਦਾ ਹੈਗਾ। ਇਹ ਆ ਦੇਖੋ, ਇੱਥੇ ਚੈੱਕ ਵੀ ਹੁੰਦਾ ਹੈਗਾ।
ਕਿਹੜਾ ਸ਼ਹਿਰ ਹੈ?
ਸ਼ਹਿਰ ਯਾਰ ਪਤਾ ਨਹੀਂ ਕਿਹੜਾ ਹੈ, ਗੋਚਰ ਗੋਚਰ।
ਗੋਚਰ। ਗੋਚਰ।
ਤੇ ਜੇ ਤੁਸੀਂ ਨਹੀਂ ਬਣਵਾ ਕੇ ਆਓਗੇ ਤਾਂ ਤੁਹਾਨੂੰ ਫਿਰ ਦਿੱਕਤ ਹੋਊਗੀ। ਇਹ ਨਹੀਂ ਪਤਾ ਫਿਰ ਅਗਲਾ ਬੋਲਦਾ ਵੀ ਆ ਵੀ ਕਿਉਂ ਨਹੀਂ ਬਣਵਾ ਕੇ ਆਈ, ਫਿਰ ਅੱਗੇ ਵੀ ਤੁਹਾਨੂੰ ਲਾਈਨ 'ਚ ਲੱਗਣਾ ਪੈ ਸਕਦਾ ਨਾ। ਗੋਬਿੰਦ ਘਾਟ ਤੇ ਜਦੋਂ ਆਪਾਂ ਪੈਦਲ ਯਾਤਰਾ ਸ਼ੁਰੂ ਕਰਨੀ ਆ, ਉੱਥੇ ਵੀ ਬਣੀ ਹੋਈ ਆ ਇਹ, ਫਿਰ ਉੱਥੋਂ ਤੁਹਾਨੂੰ ਸ਼ੁਰੂ ਹੋਣ ਤੇ ਬਣਵਾਉਣੇ ਪੈਣੇ ਨੇ, ਤਾਂ ਕਰਕੇ ਧਿਆਨ ਨਾਲ ਆਪਦਾ ਪਿੱਛੇ ਬਣਵਾ ਕੇ ਆਓ। ਉਹ ਜੀ ਰਾਤ ਦਾ ਵਿਊ ਚੈੱਕ ਕਰੋ ਤੁਸੀਂ ਪਹਾੜਾਂ ਦਾ, ਹਨਾ, ਇਦਾਂ ਹੀ ਲੱਗਦਾ ਜਿਵੇਂ ਤਾਰੇ ਹੁੰਦੇ ਨੇ। ਚੈੱਕ ਕਰੋ, ਬਹੁਤ ਘੈਂਟ ਲੱਗਦਾ ਯਾਰ, ਹਨਾ। ਕਾ ਮੁੰਡੇ, ਸੋਹਣਾ ਲੱਗਦਾ ਪੂਰਾ।
ਬਹੁਤ ਸੋਹਣਾ ਲੱਗਦਾ।
ਹਜੇ ਇੱਕ ਗਾਹਾਂ ਨਾ ਜਿਹੜਾ ਚਮੋਲੀ ਸ਼ਹਿਰ ਆਊ, ਉਹ ਇਦੋਂ ਵੀ ਸੋਹਣਾ ਲੱਗਦਾ ਦੂਰੋਂ। ਉਹ ਤੁਹਾਨੂੰ ਹਾਂ ਦਿਖਾਵਾਂਗੇ ਤੁਹਾਨੂੰ, ਕੋਈ ਗੱਲ ਨਹੀਂ।
ਕੁਦਰਤ ਦੇ ਨਜ਼ਾਰੇ।
ਚੜਾਈ ਵੱਧਦਾ ਯਾਰ ਇੱਥੇ ਆ ਕੇ, ਹਨਾ। ਤੇ ਬਾਕੀ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਜਾਵਾਂਗੇ ਭਾਈ, ਜਿਹੜਾ ਜਿਹੜਾ ਰਸਤੇ 'ਚ ਵਿਊ ਆਉਣਗੇ, ਸੋਹਣੇ ਸੋਹਣੇ ਸ਼ਹਿਰ ਨੇ।
ਸ਼ਹਿਰ ਬਹੁਤ ਹੈ।
ਆਪਾਂ ਬਸ ਇੱਕ ਘੰਟਾ, ਅੱਠ ਵੱਜ ਗਏ ਨੇ, ਘੰਟਾ ਕੁ ਗੱਡੀ ਹੋਰ ਚਲਾਉਣੀ ਆ, ਬਾਕੀ ਕੱਲ ਨੂੰ ਮਿਲਦੇ ਆ ਬਾਕੀ ਅੱਗੇ ਤੁਹਾਨੂੰ। ਲਓ ਜੀ ਮੁੰਡਿਓ, ਆਹ ਰੂਮ ਲੈ ਰਹੇ ਆ, ਚਮੋਲੀ ਪਹੁੰਚ ਗਏ ਆ। ਨੀਚੇ ਤਾਂ ਜੀ ਫਾਈਨਲੀ ਸਾਨੂੰ ਰੂਮ ਮਿਲ ਚੁੱਕਿਆ ਚਮੋਲੀ। ਤੇ ਓਏ ਆਨ ਹੈਗਾ, ਚੱਲਦੀ ਹੈ। ਚਮੋਲੀ ਰੂਮ ਮਿਲ ਚੁੱਕਿਆ ਆਪਾਂ ਨੂੰ। ਇੱਥੋਂ ਗੋਬਿੰਦ ਘਾਟ ਸਾਰਾ ਸੱਠ ਕਿਲੋਮੀਟਰ ਰਹਿ ਗਿਆ। ਦੋ ਹਜ਼ਾਰ ਚ ਕਮਰਾ ਲੈ ਲਿਆ, ਦੋ ਹਜ਼ਾਰ ਚ ਪੰਜ ਜਾਣਿਆਂ ਨੂੰ, ਡਬਲ ਬੈੱਡ, ਵਿੱਚ ਹੀ ਰੋਟੀ ਪਾਣੀ। ਆ ਬਾਈ ਨੇ ਦਵਾਇਆ, ਆ ਬਾਈ ਨੇ ਆ ਬਾਈ ਨੇ ਰੂਮ ਦਵਾਇਆ ਸਾਨੂੰ।
ਆ ਬਾਈ ਨੇ ਦਵਾਇਆ ਜੀ ਉਹ ਸਾਨੂੰ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਜੀ? ਚਲੋ ਚੱਕੋ ਬੈਗ, ਮੈਂ ਲਾਉਣਾ ਲਿਆ ਲੈ ਬੈਗ ਫੜਾ ਦੇ, ਲੈ ਬੈਗ ਦੇ ਦੇ ਕਿ ਲੈ ਜਾਏਗਾ। ਆ ਮੇਰਾ ਵੱਡਾ ਭਾਈ ਮੇਰੇ ਸਾਰੇ ਬੈਗ ਚੱਕ ਕੇ ਲੈ ਕੇ ਜਾ ਰਿਹਾ। ਦੇਖ, ਇਹ ਹੁੰਦੇ ਨੇ ਵੱਡੇ ਭਾਈਆਂ ਦਾ ਸਹਾਰਾ ਬਾਹਲਾ ਹੈਗਾ। ਆ ਜਾਓ। ਲਓ ਜੀ, ਲਓ, ਫਾਈਨਲੀ ਫਾਈਨਲੀ ਇਹ ਆ ਸਾਡਾ ਅੱਜ ਦਾ ਰਹਿਣ ਬਸੇਰਾ। ਆ ਮੇਰਾ ਭਾਈ ਜਿਉਂਦਾ ਰਹਿ ਓਏ, ਰੱਬ ਤੈਨੂੰ ਮੁੰਡਾ ਦੇਵੇ। ਮੇਰੇ ਬੈਗ ਆ ਚਾਬੀ ਚੱਕ ਲਿਆ ਐਨ ਜਮਾ ਰੋਡ ਦੇ ਸਾਹਮਣੇ। ਚੱਕੋ ਜੀ, ਮੇਨ ਰੋਡ ਸਾਹਮਣੇ ਹੀ ਆ, ਗੱਡੀ ਲੱਗੀ ਪਾਰਕਿੰਗ 'ਚ। ਇੱਥੇ ਬੈਠਣ ਨੂੰ ਐਨ ਗੱਲਬਾਤ ਘੈਂਟ ਆ, ਬਾਹਰੇ ਬੈਠਣ ਨੂੰ ਆ ਦੇਖ।
ਪੂਰੀ ਓਕੇ।
ਕਰਾਂ ਗੱਲਬਾਤ।
ਤੇਰੇ ਯਾਰ ਗੀਆਂ ਫੁੱਲ ਰਿਪੋਰਟਾਂ ਓਕੇ, ਉਹ ਕੰਮ ਹੋ ਗਿਆ।
ਹਾਂ, ਤੇ ਉਹ ਬੈੱਡ ਬਣ ਜਾਣਾ ਇੱਕ, ਬਹੁਤ ਸਸਤਾ ਮਿਲਿਆ,
ਫੁੱਲ ਰਿਪੋਰਟਾਂ ਓਕੇ ਨੀ ਤੇਰੇ ਯਾਰ ਦੀ।
ਬੰਦਾ ਜਾਣਦਾ ਸੀ ਆਪਾਂ ਨੂੰ।
ਹਾਂ ਹਾਂ।
ਦੇਖ ਲਾ। ਹਾਂ ਹਾਂ, ਜਾਣਦਾ ਸੀ ਇਹਨੇ, ਕਹਿੰਦਾ
ਹਾਂ, ਉਹ ਵੀ ਹੈ ਨਾ ਇਹ।
ਇਹਨਾਂ ਤੋਂ ਸਾਰਿਆਂ ਤੋਂ ਆਪਾਂ ਉਹ ਕਰਾ ਕੇ ਜਾਵਾਂਗੇ।
ਮੈਂ ਮਿਲਿਆ ਹੋਇਆ। ਸਬਸਕ੍ਰਾਈਬ ਪਰ ਸਬਸਕ੍ਰਾਈਬ।
ਸ਼ੱਕਰਪਾਰਾ।
ਸ਼ੱਕਰਵਾਰ।
ਹਾਂਜੀ, ਸਾਰੇ ਵਧੀਆ ਹੋਵੋਗੇ। ਸਾਡੇ ਚੋਬਰ ਰੋਟੀ ਦੀ ਵੇਟ ਕਰ ਰਹੇ ਨੇ ਹੈ, ਰੋਟੀ ਆਉਣ ਵਾਲੀ ਆ।
ਭੁੱਖ ਲੱਗੀ ਹੋਈ, ਭੁੱਖ ਲੱਗੀ ਆ ਪੂਰੀ ਜੋਰਾਂ ਦੇ।
ਸਵੇਰੇ ਤਿੰਨ ਵਜੇ ਦੇ ਨਿਕਲੇ ਹੋਏ ਆ ਬਾਬਿਓ। ਤੇ ਗੇਮਾਂ ਚੱਲ ਇੰਨਾ ਕੁ ਤਾਂ ਆਪਾਂ ਝੱਲਦਾ ਨਹੀਂ ਸਰੀਰ ਆਪਣਾ ਥਕੇਵੇਂ ਨੂੰ, ਗੋਲਦੇ ਨਹੀਂ, ਸੌਰੀ।
ਤੜਕੇ ਦੇ ਭੁੱਖੇ ਯਾਰ, ਤੜਕੇ ਦੀ ਰੋਟੀ ਵੀ ਨਹੀਂ ਖਵਾਈ ਹੈਗੀ ਇਹਨੇ।
ਹਾਂ, ਰੋਟੀ ਕਿਉਂ ਨਹੀਂ ਖਵਾਈ?
ਸਵੇਰੇ ਮਿਲਾਂਗੇ ਪੈਦਲ ਯਾਤਰਾ ਤੇ।
ਲੰਗਰ ਛਕਾ ਕੇ ਲਿਆਏ ਤੁਹਾਨੂੰ ਰਿਸ਼ੀਕੇਸ਼।
ਗੇਮਾਂ ਥਕੂਮਾ ਇੰਨਾ ਕੁ ਤਾਂ ਗੋਲ ਦੇ ਨਹੀਂ। ਚੱਲ ਬਾਕੀ ਕੱਲ ਨੂੰ ਪੈਦਲ ਯਾਤਰਾ ਕਰਨੀ ਆਪਾਂ ਨੇ, ਹਨਾ? ਤੇ ਹੁਣ ਰੋਟੀ ਰੋਟੀ ਖਾ ਕੇ ਅਸੀਂ ਰੈਸਟ ਕਰਦੇ ਆਂ ਤੇ ਵਲੌਗ ਅੱਜ ਦਾ ਇੱਥੇ ਐਂਡ ਕਰਦੇ ਆਂ ਤੇ ਬਾਕੀ ਨਵੇਂ ਵਲੌਗ ਨਾਲ ਮਿਲਦੇ ਆਂ ਅਗਲੇ ਵਲੌਗ 'ਚ। ਆਪਣੀ ਪੈਦਲ ਯਾਤਰਾ ਹੋਣੀ ਹੈਗੀ ਸ਼੍ਰੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ, ਸਾਰਾ ਤੁਹਾਨੂੰ ਦੱਸਾਂਗੇ, ਹਨਾ, ਕਿੱਦਾਂ ਕਿਵੇਂ ਕੀ ਆ। ਤੇ ਬਾਕੀ ਹੁਣ ਅਲਵਿਦਾ, ਖੁਸ਼ ਰਹੋ ਸਾਰੇ, ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ, ਤੇ ਮਿਲਦੇ ਆ ਨਵੇਂ ਵਲੌਗ ਦੇ ਨਾਲ।